ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਾਰੋਬਾਰੀਆਂ ਨੂੰ ਵੱਡੀ ਰਾਹਤ ਦਿੰਦੇ ਹੋਏ ਉਦਯੋਗਿਕ ਖੇਤਰ ਦੇ ਲਈ ਸੈਕਟਰਵਾਰ ਕਮੇਟੀਆਂ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਸੰਬੋਧਨ ਕਰਦੇ ਮੁੱਖ ਮੰਤਰੀ ਨੇ ਕਿਹਾ ਹੈ ਕਿ ਸਰਕਾਰ ਨੇ ਹਰ ਸੈਕਟਰ ਦੀ ਇੱਕ ਕਮੇਟੀ ਅਤੇ ਕਮੇਟੀ ਦਾ ਚੇਅਰਮੈਨ ਬਣਾਉਣ ਦਾ ਫੈਸਲਾ ਲਿਆ। ਉਹਨੇ ਕਿਹਾ ਕਿ ਇਨ੍ਹਾਂ ਕਮੇਟੀਆਂ ਦੇ ਨਾਲ ਉਦਯੋਗ ਜਗਤ ਨੂੰ ਵੱਡਾ ਫਾਇਦਾ ਹੋਵੇਗਾ। ਜੇਕਰ ਕਿਸਾਨ ਦੱਸਦੀ ਕਿ ਕਿਸੇ ਸੈਕਟਰ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਉਸ ਸੈਕਟਰ ਦੀ ਕਮੇਟੀ ਦਾ ਚੇਅਰਮੈਨ ਆ ਕੇ ਸਰਕਾਰ ਦੇ ਨਾਲ ਗੱਲਬਾਤ ਕਰ ਸਕਦਾ ਹੈ ਤੇ ਇਸ ਲਈ ਸਾਰਿਆਂ ਨੂੰ ਆਉਣ ਦੀ ਲੋੜ ਨਹੀਂ ਹੈ। ਉਹਨਾਂ ਕਿਹਾ ਕਿ ਸਰਕਾਰ ਹਰ ਵਰਗ ਨੂੰ ਸਹੂਲਤ ਦੇਣ ਦੇ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ। ਉਹਨਾਂ ਦੱਸਿਆ ਕਿ ਪਹਿਲਾਂ ਫਾਇਰ ਬ੍ਰਿਗੇਡ 'ਚ ਕੁੜੀਆਂ ਭਰਤੀ ਨਹੀਂ ਸੀ ਹੁੰਦੀਆਂ ਤੇ ਉਹ ਪ੍ਰੈਕਟੀਕਲ ਪੇਪਰ 'ਚੋਂ ਫੇਲ ਹੋ ਜਾਂਦੀਆਂ ਸੀ, ਜਿਸ ਦਾ ਕਾਰਨ ਸੀ ਕਿ ਉਹਨਾਂ ਨੂੰ ਮੁੰਡਿਆਂ ਦੇ ਬਰਾਬਰ ਸੱਠ ਕਿਲੋ ਭਾਰ ਦੀ ਬੋਰੀ ਚੁੱਕ ਕੇ ਭੱਜਣਾ ਪੈਂਦਾ ਸੀ, ਪਰ ਹੁਣ ਕੁੜੀਆਂ ਲਈ ਇਸ ਭਾਰ ਨੂੰ ਘਟਾ ਕੇ ਚਾਲੀ ਕਿਲੋ ਜਿਹੜਾ ਕਰ ਦਿੱਤਾ ਗਿਆ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਸਿੱਖਿਆ 'ਚ ਬਹੁਤ ਅੱਗੇ ਜਾ ਰਿਹਾ ਤੇ ਨੈਸ਼ਨਲ ਸਰਵੇ 'ਚ ਪਹਿਲੀ ਵਾਰ ਪੰਜਾਬ ਨੰਬਰ ਇੱਕ ਤੇ ਆਇਆ ਤੇ ਸਾਡੇ ਅੱਠ ਸੌ ਤੋਂ ਵੱਧ ਉੱਪਰ ਬੱਚੇ ਨੀਟ ਕਲੀਅਰ ਕਰ ਗਏ ਨੇ ਅਤੇ ਪੰਜਾਬ ਤਰੱਕੀ ਕਰ ਰਿਹਾ।
ਕਿ ਦੇਸ਼ ਦੇ ਵਿੱਚ ਇਹ ਇਸ ਤਰ੍ਹਾਂ ਦਾ ਕੋਈ ਕਿਤੇ ਹੋਰ ਹੈ ਨਹੀਂ, ਇਸ ਤਰ੍ਹਾਂ ਦਾ ਸਿਸਟਮ ਕਿਸੇ ਸਰਕਾਰ ਨੇ ਨਹੀਂ ਬਣਾਇਆ। ਬਹੁਤ ਸਾਰੇ ਪੰਜਾਬ ਸਰਕਾਰ ਦੇ ਇਹੋ ਜਿਹੇ ਕੰਮ ਨੇ ਜਿਹੜੇ ਦੇਸ਼ ਦੇ ਵਿੱਚ ਪਹਿਲਾਂ ਕਦੇ ਨਹੀਂ ਹੋਏ ਔਰ ਪੰਜਾਬ 'ਚ ਕਾਮਯਾਬੀ ਨਾਲ ਚੱਲ ਰਹੇ ਨੇ, ਜਿਹਦੇ ਵਿੱਚ ਐਸ ਐਸ ਐਫ ਵੀ ਇੱਕ, ਸੜਕ ਸੁਰੱਖਿਆ ਫੋਰਸ। ਕੱਲੀ ਜਿਹੜੀ ਟ੍ਰੈਫਿਕ ਪੁਲਿਸ ਆ, ਉਹ ਤਾਂ ਸ਼ਹਿਰਾਂ 'ਚ ਕੋਈ ਰੈੱਡ ਲਾਈਟ ਨਾ ਕ੍ਰਾਸ ਕਰ ਜੇ, ਕੋਈ ਓਵਰ ਸਪੀਡ ਨਾ ਹੋਵੇ ਜਾਂ ਕੋਈ, ਤਾਂ ਉੱਥੇ ਤੱਕ ਦਿਖਦੀ ਹੈ। ਬਾਕੀ ਸੜਕਾਂ ਜਿਹੜੀਆਂ ਉਹ ਸੁੰਨੀਆਂ ਹੀ ਸੀਗੀਆਂ, ਮਤਲਬ ਐਕਸੀਡੈਂਟ ਹੋ ਗਿਆ, ਲੋਕਾਂ ਨੇ ਗੱਡੀ ਕੱਢੀ ਵੱਢ ਕੇ ਆਰੀ ਦੇ ਬਲੇਡ ਨਾਲ ਜਾਂ ਜਿਵੇਂ ਮਰਜ਼ੀ ਲੋਕ ਹੀ ਲੈ ਕੇ ਗਏ। ਪੰਜਾਬ ਦੇ ਵਿੱਚ ਮੈਂ ਜਦੋਂ ਡਾਟਾ ਕਢਾਇਆ ਸੀ, ਮੈਂ ਮੈਂਬਰ ਪਾਰਲੀਮੈਂਟ ਸੀ ਉਸ ਵੇਲੇ, ਪੰਦਰਾਂ ਤੋਂ ਸੋਲਾਂ per day on the spot death ਕੱਲੇ ਐਕਸੀਡੈਂਟ 'ਚ ਹੁੰਦੀ ਸੀ। ਟੌਪ ਨੰਬਰ ਇੱਕ ਤੇ ਪੰਜਾਬ ਸੀ। ਇਹਦਾ ਮਤਲਬ ਸੋਲਾਂ ਇੰਟੂ ਤੀਹ ਕਰ ਲਓ ਤਾਂ ਚਾਰ ਸੌ ਅੱਸੀ, ਚਾਰ ਸੌ ਅੱਸੀ ਇੰਟੂ ਬਾਰਾਂ ਕਰ ਲਓ, ਪੰਜ ਹਜ਼ਾਰ ਤੋਂ ਅੰਕੜਾ ਚਲਾ ਗਿਆ। ਪੰਜ ਹਜ਼ਾਰ ਬੰਦਾ ਔਨ the spot, ਜਿਹੜੇ ਜ਼ਖਮੀ ਹੋ ਜਾਂਦੇ, ਰੀੜ੍ਹ ਦੀ ਹੱਡੀ ਉਹ ਵੀ ਮਰਿਆਂ ਵਰਗੇ ਹੋ ਜਾਂਦੇ ਜਿਹੜੇ ਮੰਜੇ ਤੇ ਪੈ ਗਏ। ਮੈਂ ਕਿਹਾ ਵੀ ਇਹਦੇ ਵਾਸਤੇ ਆਪਾਂ ਨੂੰ ਕੁਝ ਕਰਨਾ ਚਾਹੀਦਾ। ਸੜਕਾਂ ਪੰਜਾਬ 'ਚ ਬਹੁਤ ਵਧੀਆ ਨੇ, ਗੱਡੀਆਂ ਦੇ ਸ਼ੌਂਕੀ ਹੈ ਪੰਜਾਬੀ ਵੱਡੀਆਂ ਦੇ, ਪਰ ਐਕਸੀਡੈਂਟ ਜਿਹੜੇ ਨੇ ਉਹ ਤਾਂ ਰੋਕ ਨਹੀਂ ਸਕਦਾ ਕੋਈ, ਉਹ ਸਿਸਟਮ ਨਾਲ ਹੀ ਰੋਕਣਗੇ। ਤਾਂ ਅਸੀਂ ਫਿਰ ਪੰਜ ਹਜ਼ਾਰ ਮੁੰਡਾ ਕੁੜੀਆਂ ਪੀਏਪੀ ਚੋਂ ਲਏ, ਟ੍ਰੇਨਿੰਗ ਦਿੱਤੀ ਤੇ ਅੱਜ ਉਹ ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ। ਅੱਜ ਉਹ ਤੁਸੀਂ ਦੇਖਦੇ ਹੋਵੋਗੇ, ਜੇ ਤੁਸੀਂ ਆਏ ਹੋਵੋਗੇ, ਅੱਜ ਵੀ ਹਰ ਤੀਹ ਤੀਹ ਕਿਲੋਮੀਟਰ ਤੇ ਉਹ ਰੇਡੀਅਸ 'ਚ ਉਹ ਗੱਡੀਆਂ ਜਿਹੜੀਆਂ ਨੇ ਘੁੰਮਦੀਆਂ ਫਿਰਦੀਆਂ ਨੇ। ਉਹਨਾਂ ਕੋਲੇ ਫਸਟ ਏਡ ਦਾ ਸਮਾਨ ਵੀ ਹੈ, ਸਟ੍ਰੈਚਰ ਵੀ ਹੈ, ਉਹਨਾਂ ਕੋਲੇ ਜਿਹੜਾ ਆਰੀ ਦੇ ਬਲੇਡ ਨੇ ਜਾਂ ਕੋਈ ਜਾਂ ਕੋਈ ਟਰੱਕ ਖੜ ਗਿਆ ਖਰਾਬ ਹੋ ਕੇ, ਤਾਂ ਉਹ ਗੱਡੀਆਂ ਇੰਨੀਆਂ ਪਾਵਰਫੁਲ ਨੇ ਕਿ ਉਹਨੂੰ ਪੁੱਲ ਕਰਕੇ ਜਾਂ ਪੁਸ਼ ਕਰਕੇ ਸਾਈਡ ਤੇ ਕਰ ਦਿੰਦੇ। ਹੁਣ ਤੁਸੀਂ ਉਹ ਉਸ ਕਿਸਮ ਦੀਆਂ ਖਬਰਾਂ, ਰੇਅਰੈਸਟ ਆਫ ਰੇਅਰ ਹੋ ਜੇ, ਮੈਂ ਕਹਿ ਨਹੀਂ ਸਕਦਾ, ਪਰ ਉਸ ਕਿਸਮ ਦੀਆਂ ਖਬਰਾਂ ਹੁਣ ਨਹੀਂ ਆਉਂਦੀਆਂ ਕਿ ਖੜੇ ਟਰੱਕ ਦੇ ਵਿੱਚ ਗੱਡੀ ਜਿਹੜੀ ਹੈ ਥੱਲੋਂ ਵੜ, ਉਹਦੇ ਵਿੱਚ ਅੰਦਰ ਵੜ ਗਈ, ਸਾਰਾ ਪਰਿਵਾਰ ਖਤਮ। ਇਹ ਪਹਿਲਾਂ ਕਦੇ ਕਿਸੇ ਨਾ ਸਰਕਾਰ ਨੇ ਸੋਚਿਆ, ਨਾ ਦੇਸ਼ 'ਚ ਕਿਸੇ ਹੋਰ ਸੂਬੇ ਨੇ ਸੋਚਿਆ ਕਿਸੇ ਨੇ। ਫਿਰ ਮੈਂ ਤੁਹਾਨੂੰ out of the box ideas ਦੱਸ ਰਿਹਾ ਜਿਹੜੇ ਜਿਹੜੇ ਪੰਜਾਬ ਸਰਕਾਰ ਨੇ ਹੁਣ ਤੱਕ ਇੰਪਲੀਮੈਂਟ ਕਰਤੇ। ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਨਹੀਂ ਹੁੰਦੀਆਂ ਸੀ, ਪੇਪਰ ਦੇ ਦਿੰਦੀਆਂ ਸੀ, ਥਿਉਰੀ ਦੇ ਪੇਪਰ ਚੋਂ ਪਾਸ ਹੋ ਜਾਂਦੀਆਂ ਸੀ, ਪਰ ਜਦੋਂ ਪ੍ਰੈਕਟੀਕਲ ਹੁੰਦਾ ਸੀ ਫੇਲ ਹੋ ਜਾਂਦੀ ਸੀ। ਕਾਰਨ ਪੁਰਾਣੇ ਕਾਨੂੰਨ ਬਣੇ ਹੋਏ ਆ, ਕਿਸੇ ਨੇ ਦੇਖੇ ਹੈ ਨਹੀਂ। ਸੱਠ ਕਿਲੋ ਦੀ ਬੋਰੀ ਜਿਹੜੀ ਹੈ, ਸੱਠ ਕਿਲੋ ਵਜ਼ਨ ਦੀ ਬੋਰੀ ਚੱਕ ਕੇ ਮੁੰਡੇ ਨੇ ਵੀ ਭੱਜਣਾ ਇੱਕ ਕਿਲੋਮੀਟਰ, ਕੁੜੀ ਨੇ ਵੀ ਭੱਜਣਾ ਟ੍ਰੇਨਿੰਗ 'ਚ। ਉਹ ਕਹਿੰਦੇ ਅਸੀਂ ਕਿੱਥੋਂ ਉਹਨਾਂ ਦਾ ਮੁਕਾਬਲਾ ਕਰ ਲਾਂਗੇ ਜੀ, ਅਸੀਂ ਸੱਠ ਸੱਠ ਕਿਲੋ ਕਿਵੇਂ ਚੱਕ ਕੇ ਅਸੀਂ ਭੱਜ ਲਾਂਗੇ। ਤੇ ਮੈਂ ਕਿਹਾ ਵੀ ਤਾਂ ਗੱਲ ਠੀਕ ਨਹੀਂ ਵੀ ਗਰਾਊਂਡ ਵੀ ਦੇਖੋ, ਜੇ ਓਲੰਪਿਕ ਦੇ ਰਿਕਾਰਡ ਵੀ ਦੇਖੋ, ਲੇਡੀਜ਼ ਦੇ, ਕੁੜੀਆਂ ਦੇ ਸੌ ਮੀਟਰ ਦੇ, ਹਜ਼ਾਰ ਮੀਟਰ ਦੇ ਹੋਰ ਨੇ, ਮੈਨਸ ਦੇ ਹੋਰ ਨੇ। ਤਾਂ ਅਸੀਂ ਬੁਲਾਏ ਅਫਸਰ, ਅਸੀਂ ਕਿਹਾ ਯਾਰ ਆਹ ਕੀ ਹੈ? ਕਹਿੰਦੇ ਹਾਂਜੀ ਪੁਰਾਣਾ ਚੱਲੀ ਜਾਂਦਾ। ਮੈਂ ਕਿਹਾ ਵੀ ਪਹਿਲੀ ਗੱਲ ਤਾਂ ਇਹ ਦੱਸੋ ਵੀ ਜਦੋਂ ਕੋਈ ਅੱਗ ਲੱਗ ਗਈ ਤੀਜੀ ਮੰਜ਼ਿਲ ਤੇ, ਤੁਹਾਨੂੰ ਕਿਵੇਂ ਪਤਾ ਜਿਹੜਾ ਬੰਦਾ ਅੰਦਰ ਫਸਿਆ ਹੋਇਆ ਉਹ ਸੱਠ ਕਿਲੋ ਦਾ ਹੀ ਹੈ? ਜੇ ਸੱਤਰ ਦਾ ਹੋਇਆ ਫਿਰ ਤਾਂ ਮੁੰਡਾ ਹੀ ਫੇਲ ਹੈ। ਉੱਥੇ ਇਕੱਲਾ ਥੋੜੀ ਜਾਊਗਾ ਉਹ, ਨਾਲ ਪੂਰੀ ਟੀਮ ਜਾਊਗੀ ਉਹਦੇ, ਹੈਨਾ। ਤਾਂ ਅਸੀਂ ਕਿਹਾ ਇਹਨੂੰ ਇਹਨੂੰ ਚੇਂਜ ਕਰੋ, ਸੱਠ ਤੋਂ ਚਾਲੀ ਕੀਤਾ, ਕੱਦ ਜਿਹੜਾ ਪੰਜ ਪੰਜ ਸੱਤ ਤੋਂ ਪੰਜ ਦੋ ਕਰਤਾ। ਤੇ ਪਹਿਲੀ ਵਾਰ ਪੰਜਾਬ ਦੀ, ਦੇਸ਼ ਦੀ ਹਿਸਟਰੀ 'ਚ ਹੋ ਰਿਹਾ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਜਿਹੜੀਆਂ ਨੇ ਉਹ। ਪਰ ਪੁਰਾਣੇ ਕਾਨੂੰਨ ਪਏ ਨੇ, ਐਂ ਪਏ ਨੇ, ਕੋਈ ਛੇੜਦਾ ਨਹੀਂ, ਦੇਖਦਾ ਨਹੀਂ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਬਿਜਲੀ ਕਿੰਨੀ ਦਿੰਦੇ ਹੋ? ਅੱਠ ਘੰਟੇ ਰਾਤ ਨੂੰ, ਰਾਤ ਨੂੰ ਵੀ ਟੁੱਟਵੀਂ, ਦੋ ਵਜੇ ਆਈ ਢਾਈ ਵਜੇ ਚਲੀ ਗਈ, ਸਾਢੇ ਤਿੰਨ ਆਈ ਸਾਢੇ ਚਾਰ ਚਲੀ ਗਈ, ਉਹ ਅੱਧੀ ਵੀ ਨਹੀਂ ਉਹਦੀ ਜਿਹੜੀ ਜ਼ਮੀਨ ਨੂੰ ਪਾਣੀ ਲੱਗਦਾ। ਮੈਂ ਕਿਹਾ ਵੀ ਜੇ ਤੁਸੀਂ ਅੱਠ ਘੰਟਿਆਂ ਦੀ ਬਜਾਏ ਦਸ ਤੋਂ ਗਿਆਰਾਂ ਘੰਟੇ ਦਿਨੇ ਦੇ ਦੋ ਲਗਾਤਾਰ, ਤਾਂ ਉਹਦਾ ਤਿੰਨ ਦਿਨਾਂ ਦੇ ਵਿੱਚ ਉਹਦੀ ਸਾਰੀ ਫਸਲ ਜਿਹੜੀ ਹੈ ਉਹ 'ਚ ਇੱਕ ਵਾਰੀ ਪਾਣੀ ਲੱਗ ਜਾਊਗਾ। ਉਹਦੇ ਨਾਲ ਉਸ ਤੋਂ ਬਾਅਦ ਉਹ ਅਗਲੇ ਦੋ ਤਿੰਨ ਦਿਨ ਪਾਣੀ ਲਾਉਂਦਾ ਨਹੀਂ।
ਕਿਉਂਕਿ ਉਹਨੂੰ ਪਤਾ ਵੀ ਗਿਆਰਾਂ ਘੰਟੇ ਆਉਂਦੀ ਹੈ ਜਦੋਂ ਮਰਜ਼ੀ। ਕੋਈ ਵੀ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਮੋਟਰ ਚੱਲਦੀ ਰੱਖੇ, ਆਪਣੀਆਂ ਵੱਟਾਂ ਤੋੜ ਲੇ, ਵੱਟਾਂ ਉਹਨੂੰ ਪੋਚਣੀਆਂ ਉਸ ਦਿਨ ਪੈਣਗੀਆਂ। ਮੈਂ ਕਿਹਾ ਵੀ ਛੇ ਦਿਨ ਦਾ ਲਾ ਲੈਂਦੇ ਐਵਰੇਜ, ਛੇ ਦਿਨਾਂ 'ਚ ਤੁਸੀਂ ਕਿੰਨੀ ਬਿਜਲੀ ਦਿੰਦੇ ਹੋ? ਕਹਿੰਦੇ ਅੜਤਾਲੀ ਘੰਟੇ, ਅੱਠ ਘੰਟੇ ਦੇ। ਫਿਰ ਵੀ ਰੌਲਾ ਪੈਂਦਾ, ਬਿਜਲੀ ਨਹੀਂ ਆਉਂਦੀ, ਬਿਜਲੀ ਨਹੀਂ ਆਉਂਦੀ, ਕੱਟ ਨਹੀਂ, ਆਹ ਨਹੀਂ ਆਉਂਦਾ, ਉਹ ਨਹੀਂ ਆਉਂਦਾ, ਜਨਰੇਟਰ ਲੈ ਕੇ ਆਉਣੇ ਪੈਂਦੇ ਲੋਕਾਂ ਨੂੰ। ਮੈਂ ਕਿਹਾ ਇੱਧਰੋਂ ਕਿੰਨਾ ਦਿੰਦੇ? ਗਿਆਰਾਂ ਗਿਆਰਾਂ ਘੰਟੇ। ਕਹਿੰਦੇ ਤੇਤੀ ਘੰਟੇ। ਮੈਂ ਕਿਹਾ ਪੰਦਰਾਂ ਘੰਟੇ ਤਾਂ ਨਾਲੇ ਇਹ ਬਚ ਗਏ, ਨਾਲੇ ਉਹ ਖੁਸ਼ ਵੀ ਜਦੋਂ ਮਰਜ਼ੀ ਚਲਾ ਲਓ, ਤੁਹਾਡੀ ਬਿਜਲੀ ਬਚੂਗੀ, ਮੋਟਰ ਬੰਦ ਕਰਕੇ ਜਾਇਆ ਕਰਨਗੇ। ਅੱਜ ਅੱਜ ਮੋਟਰ ਬੰਦ ਕਰਕੇ ਘਰੇ ਜਾਂਦੇ ਆ ਜੀ। ਮਤਲਬ ਇੱਕ ਤਾਂ ਮੈਨੂੰ ਮਿਲਿਆ, ਮੈਂ ਖੇਤਾਂ 'ਚ ਗਿਆ ਸੀਗਾ ਪਿੱਛੇ ਜੇ, ਮੈਨੂੰ ਦੱਸਿਆ, ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ, ਉਹ ਸ਼ਾਮ ਨੂੰ ਸਾਈਕਲ ਤੇ ਆਉਂਦਾ, ਆਪਣੀ ਮੋਟਰ ਦੇ ਤਿੰਨੋਂ ਫਿਊਜ਼ ਜਿਹੜੇ ਨੇ ਨਾ, ਗ੍ਰਿਪ ਕਹਿ ਦਿੰਦੇ ਉਹਨੂੰ, ਉਹ ਕੱਢ ਕੇ ਝੋਲੇ 'ਚ ਪਾ ਕੇ ਲੈ ਕੇ ਜਾਂਦਾ, ਕਿਤੇ ਰਾਤ ਨੂੰ ਆਟੋਮੈਟਿਕ ਹੀ ਨਾ ਚੱਲ ਪਏ ਯਾਰ, ਕਿਉਂਕਿ ਕਿਉਂਕਿ ਕੱਸੀਆਂ ਦਾ ਪਾਣੀ ਵੀ ਆ ਗਿਆ, ਚੈਨਲਾਈਜ਼ ਕਰਤਾ।